ਮੰਤਰੀ ਦੀ ਸਹੁੰ ਜਿਹੜੀ ਆ ਉਹ ਚੁੱਕਣਗੇ। ਜੇਕਰ ਗੋਪਾਲ ਰਾਏ ਹੁਣਾਂ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਤੋਂ ਹੀ ਮੰਤਰੀ ਨੇ ਤੇ ਇਸ ਵਾਰ ਫਿਰ ਆਤਿਸ਼ੀ ਹੁਣਾਂ ਦੇ ਵੀ ਕੈਬਨਿਟ ਦੇ ਵਜੋਂ ਸਹੁੰ ਜਿਹੜੀ ਹੈ ਉਹ ਚੁੱਕਣਗੇ। ਕੈਲਾਸ਼ ਗਹਿਲੋਤ ਵੀ, ਸੌਰਵ ਭਾਰਦਵਾਜ ਹੁਣੀ ਔਰ ਇਮਰਾਨ ਹੁਸੈਨ ਵੀ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਣਗੇ ਔਰ ਆਤਿਸ਼ੀ ਜਿਹੜੇ ਆ CM ਦੇ ਤੌਰ ਤੇ ਸਹੁੰ ਚੁੱਕਣਗੇ। ਤਾਂ ਨਵੇਂ ਮੰਤਰੀ ਦੀ ਐਂਟਰੀ ਹੋਈ ਹੈ ਕੈਬਨਿਟ ਦੇ ਵਿੱਚ। ਮੁਕੇਸ਼ ਅਹਿਲਾਵਤ, ਦੱਸ ਦਈਏ ਕਿ ਇਹਨਾਂ ਨੂੰ ਇਸ ਵਾਰ ਮੌਕਾ ਦਿੱਤਾ ਗਿਆ ਹੈ CM ਆਤਿਸ਼ੀ ਹੁਣਾਂ ਦੀ ਕੈਬਨਿਟ ਦੇ ਵਿੱਚ ਸ਼ਾਮਿਲ ਹੋਣ ਦਾ। ਤਾਂ ਪਹਿਲਾਂ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਇੱਕ ਵੱਡਾ ਫੇਰਬਦਲ ਹੈ ਦਿੱਲੀ ਦੀ ਸਿਆਸਤ ਦੇ ਵਿੱਚ। ਅਰਵਿੰਦ ਕੇਜਰੀਵਾਲ ਹੁਣਾਂ ਦੇ ਅਸਤੀਫੇ ਤੋਂ ਬਾਅਦ ਜਿਹੜੀ ਵਿਧਾਇਕ ਦਲ ਦੀ ਮੀਟਿੰਗ ਹੁੰਦੀ ਰਹੀ, ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਆਤਿਸ਼ੀ ਹੁਣਾਂ ਨੂੰ CM ਦਾ ਉਮੀਦਵਾਰ ਚੁਣਿਆ ਗਿਆ, ਤਾਂ ਉਹਨਾਂ ਦੇ ਪੱਖ ਦੇ ਵਿੱਚ ਸਾਰੇ ਜਾਣਿਆਂ ਨੇ ਹਾਮੀ ਭਰੀ ਹੈ ਤੇ ਉਹਨਾਂ ਦਾ ਨਾਮ ਜਿਹੜਾ ਉਹ ਰਾਜਪਾਲ ਦੇ ਅੱਗੇ ਪੇਸ਼ ਕੀਤਾ ਗਿਆ। ਹੁਣ ਸਹੁੰ ਜਿਹੜੀ ਹੈ, ਸ਼ਪਥ ਜਿਹੜੀ ਉਹ ਚੁਕਾਈ ਜਾਵੇਗੀ। ਤਾਂ ਕੈਬਨਿਟ ਦੇ ਵਿੱਚ ਦੱਸਿਆ ਜਾ ਰਿਹਾ ਸੀ, ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਕੈਬਨਿਟ ਦੇ ਵਿੱਚ ਕਿਹੜਾ-ਕਿਹੜਾ ਚੇਂਜ ਹੋ ਸਕਦਾ ਹੈ, ਕਿਹੜਾ-ਕਿਹੜਾ ਨਵਾਂ ਚਿਹਰਾ ਜਿਹੜਾ ਆ ਉਹ ਐਡ ਹੋ ਸਕਦਾ। ਦੱਸ ਦਈਏ ਕਿ ਚਾਰ ਤਾਂ ਪੁਰਾਣੇ ਕੈਬਨਿਟ ਮੰਤਰੀ ਹੀ ਇਸ ਵਾਰ ਫਿਰ CM ਆਤਿਸ਼ੀ ਦੇ ਹੱਕ ਦੇ ਵਿੱਚ ਸਹੁੰ ਚੁੱਕਣਗੇ ਮੰਤਰੀ ਦੇ ਤੌਰ ਤੇ। ਤਾਂ ਉਹ ਨੇ ਗੋਪਾਲ ਰਾਏ, ਕੈਲਾਸ਼ ਗਹਿਲੋਤ, ਸੌਰਵ ਭਾਰਦਵਾਜ ਤੇ ਇਮਰਾਨ ਹੁਸੈਨ, ਔਰ ਇਹਨਾਂ ਦੇ ਨਾਲ ਇੱਕ ਹੋਰ ਨਵਾਂ ਚਿਹਰਾ ਐਡ ਹੋਇਆ ਮੁਕੇਸ਼ ਅਹਿਲਾਵਤ, ਉਹ ਵੀ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਣਗੇ। ਤਾਂ ਵੱਡਾ ਫੇਰਬਦਲ ਹੈ ਦਿੱਲੀ ਦੀ ਸਿਆਸਤ ਦੇ ਵਿੱਚ। ਹਾਲਾਂਕਿ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਦੇਖਣਾ ਹੋਵੇਗਾ, ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਦਿੱਲੀ ਦੇ ਵਿੱਚ ਹੋਣੀਆਂ ਨੇ, ਉਹਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਦਿੱਲੀ ਦੇ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ, ਦੁਬਾਰਾ ਆਮ ਆਦਮੀ ਪਾਰਟੀ ਨੂੰ ਮੌਕਾ ਮਿਲਦਾ ਹੈ ਸੱਤਾ ਦੇ ਵਿੱਚ ਆਉਣ ਦਾ ਜਾਂ ਫਿਰ ਨਹੀਂ। ਹਾਲਾਂਕਿ ਓਨੇ ਸਮੇਂ ਤੱਕ ਆਤਿਸ਼ੀ ਜਿਹੜੇ ਨੇ ਉਹ CM ਬਣੇ ਰਹਿਣਗੇ ਔਰ ਉਹਨਾਂ ਦੀ ਨਵੀਂ ਕੈਬਨਿਟ ਵੀ ਉਹਨਾਂ ਦੇ ਨਾਲ ਸਹੁੰ ਚੁੱਕੇਗੀ। ਦੇ ਵਿੱਚ ਇੱਕ ਹੋਰ ਮੰਤਰੀ ਨਵਾਂ ਜੁੜ ਚੁੱਕਿਆ ਹੈ। ਜੀ ਹਾਂ, ਇੱਕ ਨਵੇਂ ਮੰਤਰੀ ਕੈਬਨਿਟ ਦੇ ਵਿੱਚ ਸ਼ਾਮਿਲ ਹੋਏ ਨੇ। ਦੱਸ ਦਈਏ ਕਿ CM ਆਤਿਸ਼ੀ ਹੁਣਾਂ ਦੀ ਕੈਬਨਿਟ ਦੇ ਵਿੱਚ ਇੱਕ ਹੋਰ ਨਵੇਂ ਚਿਹਰੇ ਦੀ ਐਂਟਰੀ ਹੋਈ ਹੈ। ਚਾਰ ਮੰਤਰੀ ਪਹਿਲਾਂ ਹੀ ਉਹਨਾਂ ਨੇ ਤਾਂ ਸਹੁੰ ਚੁੱਕੀ ਹੈ, ਨਾਲ ਇੱਕ ਹੋਰ ਨਵੇਂ ਮੰਤਰੀ ਜਿਹੜੇ ਹੈ ਉਹ ਐਡ ਹੋਏ ਨੇ। ਮੁਕੇਸ਼ ਅਹਿਲਾਵਤ ਜਿਹੜੇ ਨੇ ਉਹ ਵੀ ਕੈਬਨਿਟ ਮੰਤਰੀ ਦੀ ਸਹੁੰ ਜਿਹੜੀ ਆ ਉਹ ਚੁੱਕਣਗੇ। ਜੇਕਰ ਗੋਪਾਲ ਰਾਏ ਹੁਣਾਂ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਤੋਂ ਹੀ ਮੰਤਰੀ ਨੇ ਤੇ ਇਸ ਵਾਰ ਫਿਰ ਆਤਿਸ਼ੀ ਹੁਣਾਂ ਦੇ ਵੀ ਕੈਬਨਿਟ ਦੇ ਵਜੋਂ ਸਹੁੰ ਜਿਹੜੀ ਹੈ ਉਹ ਚੁੱਕਣਗੇ। ਕੈਲਾਸ਼ ਗਹਿਲੋਤ ਵੀ, ਸੌਰਵ ਭਾਰਦਵਾਜ ਹੁਣੀ ਔਰ ਇਮਰਾਨ ਹੁਸੈਨ ਵੀ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਣਗੇ ਔਰ ਆਤਿਸ਼ੀ ਜਿਹੜੇ ਆ CM ਦੇ ਤੌਰ ਤੇ ਸਹੁੰ ਚੁੱਕਣਗੇ।
ਤਾਂ ਨਵੇਂ ਮੰਤਰੀ ਦੀ ਐਂਟਰੀ ਹੋਈ ਹੈ ਕੈਬਨਿਟ ਦੇ ਵਿੱਚ। ਮੁਕੇਸ਼ ਅਹਿਲਾਵਤ, ਦੱਸ ਦਈਏ ਕਿ ਇਹਨਾਂ ਨੂੰ ਇਸ ਵਾਰ ਮੌਕਾ ਦਿੱਤਾ ਗਿਆ ਹੈ CM ਆਤਿਸ਼ੀ ਹੁਣਾਂ ਦੀ ਕੈਬਨਿਟ ਦੇ ਵਿੱਚ ਸ਼ਾਮਿਲ ਹੋਣ ਦਾ। ਤਾਂ ਪਹਿਲਾਂ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਇੱਕ ਵੱਡਾ ਫੇਰਬਦਲ ਹੈ ਦਿੱਲੀ ਦੀ ਸਿਆਸਤ ਦੇ ਵਿੱਚ। ਅਰਵਿੰਦ ਕੇਜਰੀਵਾਲ ਹੁਣਾਂ ਦੇ ਅਸਤੀਫੇ ਤੋਂ ਬਾਅਦ ਜਿਹੜੀ ਵਿਧਾਇਕ ਦਲ ਦੀ ਮੀਟਿੰਗ ਹੁੰਦੀ ਰਹੀ, ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਆਤਿਸ਼ੀ ਹੁਣਾਂ ਨੂੰ CM ਦਾ ਉਮੀਦਵਾਰ ਚੁਣਿਆ ਗਿਆ, ਤਾਂ ਉਹਨਾਂ ਦੇ ਪੱਖ ਦੇ ਵਿੱਚ ਸਾਰੇ ਜਾਣਿਆਂ ਨੇ ਹਾਮੀ ਭਰੀ ਹੈ ਤੇ ਉਹਨਾਂ ਦਾ ਨਾਮ ਜਿਹੜਾ ਉਹ ਰਾਜਪਾਲ ਦੇ ਅੱਗੇ ਪੇਸ਼ ਕੀਤਾ ਗਿਆ। ਹੁਣ ਸਹੁੰ ਜਿਹੜੀ ਹੈ, ਸ਼ਪਥ ਜਿਹੜੀ ਉਹ ਚੁਕਾਈ ਜਾਵੇਗੀ। ਤਾਂ ਕੈਬਨਿਟ ਦੇ ਵਿੱਚ ਦੱਸਿਆ ਜਾ ਰਿਹਾ ਸੀ, ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਕੈਬਨਿਟ ਦੇ ਵਿੱਚ ਕਿਹੜਾ-ਕਿਹੜਾ ਚੇਂਜ ਹੋ ਸਕਦਾ ਹੈ, ਕਿਹੜਾ-ਕਿਹੜਾ ਨਵਾਂ ਚਿਹਰਾ ਜਿਹੜਾ ਆ ਉਹ ਐਡ ਹੋ ਸਕਦਾ। ਦੱਸ ਦਈਏ ਕਿ ਚਾਰ ਤਾਂ ਪੁਰਾਣੇ ਕੈਬਨਿਟ ਮੰਤਰੀ ਹੀ ਇਸ ਵਾਰ ਫਿਰ CM ਆਤਿਸ਼ੀ ਦੇ ਹੱਕ ਦੇ ਵਿੱਚ ਸਹੁੰ ਚੁੱਕਣਗੇ ਮੰਤਰੀ ਦੇ ਤੌਰ ਤੇ। ਤਾਂ ਉਹ ਨੇ ਗੋਪਾਲ ਰਾਏ, ਕੈਲਾਸ਼ ਗਹਿਲੋਤ, ਸੌਰਵ ਭਾਰਦਵਾਜ ਤੇ ਇਮਰਾਨ ਹੁਸੈਨ, ਔਰ ਇਹਨਾਂ ਦੇ ਨਾਲ ਇੱਕ ਹੋਰ ਨਵਾਂ ਚਿਹਰਾ ਐਡ ਹੋਇਆ ਮੁਕੇਸ਼ ਅਹਿਲਾਵਤ, ਉਹ ਵੀ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਣਗੇ। ਤਾਂ ਵੱਡਾ ਫੇਰਬਦਲ ਹੈ ਦਿੱਲੀ ਦੀ ਸਿਆਸਤ ਦੇ ਵਿੱਚ। ਹਾਲਾਂਕਿ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਦੇਖਣਾ ਹੋਵੇਗਾ, ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਦਿੱਲੀ ਦੇ ਵਿੱਚ ਹੋਣੀਆਂ ਨੇ, ਉਹਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਦਿੱਲੀ ਦੇ ਲੋਕ ਕਿਸ ਦੇ ਵਿੱਚ ਇੱਕ ਹੋਰ ਮੰਤਰੀ ਨਵਾਂ ਜੁੜ ਚੁੱਕਿਆ ਹੈ। ਜੀ ਹਾਂ, ਇੱਕ ਨਵੇਂ ਮੰਤਰੀ ਕੈਬਨਿਟ ਦੇ ਵਿੱਚ ਸ਼ਾਮਿਲ ਹੋਏ ਨੇ। ਦੱਸ ਦਈਏ ਕਿ CM ਆਤਿਸ਼ੀ ਹੁਣਾਂ ਦੀ ਕੈਬਨਿਟ ਦੇ ਵਿੱਚ ਇੱਕ ਹੋਰ ਨਵੇਂ ਚਿਹਰੇ ਦੀ ਐਂਟਰੀ ਹੋਈ ਹੈ। ਚਾਰ ਮੰਤਰੀ ਪਹਿਲਾਂ ਹੀ ਉਹਨਾਂ ਨੇ ਤਾਂ ਸਹੁੰ ਚੁੱਕੀ ਹੈ, ਨਾਲ ਇੱਕ ਹੋਰ ਨਵੇਂ ਮੰਤਰੀ ਜਿਹੜੇ ਹੈ ਉਹ ਐਡ ਹੋਏ ਨੇ। ਮੁਕੇਸ਼ ਅਹਿਲਾਵਤ ਜਿਹੜੇ ਨੇ ਉਹ ਵੀ ਕੈਬਨਿਟ ਮੰਤਰੀ ਦੀ ਸਹੁੰ ਜਿਹੜੀ ਆ ਉਹ ਚੁੱਕਣਗੇ। ਜੇਕਰ ਗੋਪਾਲ ਰਾਏ ਹੁਣਾਂ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਤੋਂ ਹੀ ਮੰਤਰੀ ਨੇ ਤੇ ਇਸ ਵਾਰ ਫਿਰ ਆਤਿਸ਼ੀ ਹੁਣਾਂ ਦੇ ਵੀ ਕੈਬਨਿਟ ਦੇ ਵਜੋਂ ਸਹੁੰ ਜਿਹੜੀ ਹੈ ਉਹ ਚੁੱਕਣਗੇ। ਕੈਲਾਸ਼ ਗਹਿਲੋਤ ਵੀ, ਸੌਰਵ ਭਾਰਦਵਾਜ ਹੁਣੀ ਔਰ ਇਮਰਾਨ ਹੁਸੈਨ ਵੀ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਣਗੇ ਔਰ ਆਤਿਸ਼ੀ ਜਿਹੜੇ ਆ CM ਦੇ ਤੌਰ ਤੇ ਸਹੁੰ ਚੁੱਕਣਗੇ। ਤਾਂ ਨਵੇਂ ਮੰਤਰੀ ਦੀ ਐਂਟਰੀ ਹੋਈ ਹੈ ਕੈਬਨਿਟ ਦੇ ਵਿੱਚ। ਮੁਕੇਸ਼ ਅਹਿਲਾਵਤ, ਦੱਸ ਦਈਏ ਕਿ ਇਹਨਾਂ ਨੂੰ ਇਸ ਵਾਰ ਮੌਕਾ ਦਿੱਤਾ ਗਿਆ ਹੈ CM ਆਤਿਸ਼ੀ ਹੁਣਾਂ ਦੀ ਕੈਬਨਿਟ ਦੇ ਵਿੱਚ ਸ਼ਾਮਿਲ ਹੋਣ ਦਾ। ਤਾਂ ਪਹਿਲਾਂ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਇੱਕ ਵੱਡਾ ਫੇਰਬਦਲ ਹੈ ਦਿੱਲੀ ਦੀ ਸਿਆਸਤ ਦੇ ਵਿੱਚ। ਅਰਵਿੰਦ ਕੇਜਰੀਵਾਲ ਹੁਣਾਂ ਦੇ ਅਸਤੀਫੇ ਤੋਂ ਬਾਅਦ ਜਿਹੜੀ ਵਿਧਾਇਕ ਦਲ ਦੀ ਮੀਟਿੰਗ ਹੁੰਦੀ ਰਹੀ, ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਆਤਿਸ਼ੀ ਹੁਣਾਂ ਨੂੰ CM ਦਾ ਉਮੀਦਵਾਰ ਚੁਣਿਆ ਗਿਆ, ਤਾਂ ਉਹਨਾਂ ਦੇ ਪੱਖ ਦੇ ਵਿੱਚ ਸਾਰੇ ਜਾਣਿਆਂ ਨੇ ਹਾਮੀ ਭਰੀ ਹੈ ਤੇ ਉਹਨਾਂ ਦਾ ਨਾਮ ਜਿਹੜਾ ਉਹ ਰਾਜਪਾਲ ਦੇ ਅੱਗੇ ਪੇਸ਼ ਕੀਤਾ ਗਿਆ। ਹੁਣ ਸਹੁੰ ਜਿਹੜੀ ਹੈ, ਸ਼ਪਥ ਜਿਹੜੀ ਉਹ ਚੁਕਾਈ ਜਾਵੇਗੀ। ਤਾਂ ਕੈਬਨਿਟ ਦੇ ਵਿੱਚ ਦੱਸਿਆ ਜਾ ਰਿਹਾ ਸੀ, ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਕੈਬਨਿਟ ਦੇ ਵਿੱਚ ਕਿਹੜਾ-ਕਿਹੜਾ ਚੇਂਜ ਹੋ ਸਕਦਾ ਹੈ, ਕਿਹੜਾ-ਕਿਹੜਾ ਨਵਾਂ ਚਿਹਰਾ ਜਿਹੜਾ ਆ ਉਹ ਐਡ ਹੋ ਸਕਦਾ। ਦੱਸ ਦਈਏ ਕਿ ਚਾਰ ਤਾਂ ਪੁਰਾਣੇ ਕੈਬਨਿਟ ਮੰਤਰੀ ਹੀ ਇਸ ਵਾਰ ਫਿਰ CM ਆਤਿਸ਼ੀ ਦੇ ਹੱਕ ਦੇ ਵਿੱਚ ਸਹੁੰ ਚੁੱਕਣਗੇ ਮੰਤਰੀ ਦੇ ਤੌਰ ਤੇ। ਤਾਂ ਉਹ ਨੇ ਗੋਪਾਲ ਰਾਏ, ਕੈਲਾਸ਼ ਗਹਿਲੋਤ, ਸੌਰਵ ਭਾਰਦਵਾਜ ਤੇ ਇਮਰਾਨ ਹੁਸੈਨ। ਔਰ ਇਹਨਾਂ ਦੇ ਨਾਲ ਇੱਕ ਹੋਰ ਨਵਾਂ ਚਿਹਰਾ ਐਡ ਹੋਇਆ, ਮੁਕੇਸ਼ ਅਹਿਲਾਵਤ, ਉਹ ਵੀ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਣਗੇ। ਤਾਂ ਵੱਡਾ ਫੇਰ ਬਦਲ ਹੈ ਦਿੱਲੀ ਦੀ ਸਿਆਸਤ ਦੇ ਵਿੱਚ। ਹਾਲਾਂਕਿ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਦੇਖਣਾ ਹੋਵੇਗਾ, ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਦਿੱਲੀ ਦੇ ਵਿੱਚ ਹੋਣੀਆਂ ਨੇ, ਉਹਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਦਿੱਲੀ ਦੇ ਲੋਕ ਕਿਸ ਦੇ ਵਿੱਚ ਇੱਕ ਹੋਰ ਮੰਤਰੀ ਨਵਾਂ ਜੁੜ ਚੁੱਕਿਆ ਹੈ। ਜੀ ਹਾਂ, ਇੱਕ ਨਵੇਂ ਮੰਤਰੀ ਕੈਬਨਿਟ ਦੇ ਵਿੱਚ ਸ਼ਾਮਿਲ ਹੋਏ ਨੇ। ਦੱਸ ਦਈਏ ਕਿ CM ਆਤਿਸ਼ੀ ਹੁਣਾਂ ਦੀ ਕੈਬਨਿਟ ਦੇ ਵਿੱਚ ਇੱਕ ਹੋਰ ਨਵੇਂ ਚਿਹਰੇ ਦੀ ਐਂਟਰੀ ਹੋਈ ਹੈ। ਚਾਰ ਮੰਤਰੀ ਪਹਿਲਾਂ ਹੀ ਉਹਨਾਂ ਨੇ ਤਾਂ ਸਹੁੰ ਚੁੱਕੀ ਹੈ, ਨਾਲ ਇੱਕ ਹੋਰ ਨਵੇਂ ਮੰਤਰੀ ਜਿਹੜੇ ਹੈ ਉਹ ਐਡ ਹੋਏ ਨੇ। ਮੁਕੇਸ਼ ਅਹਿਲਾਵਤ ਜਿਹੜੇ ਨੇ ਉਹ ਵੀ ਕੈਬਨਿਟ ਮੰਤਰੀ ਦੀ ਸਹੁੰ ਜਿਹੜੀ ਆ ਉਹ ਚੁੱਕਣਗੇ। ਜੇਕਰ ਗੋਪਾਲ ਰਾਏ ਹੁਣਾਂ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਤੋਂ ਹੀ ਮੰਤਰੀ ਨੇ ਤੇ ਇਸ ਵਾਰ ਫਿਰ ਆਤਿਸ਼ੀ ਹੁਣਾਂ ਦੇ ਵੀ ਕੈਬਨਿਟ ਦੇ ਵਜੋਂ ਸਹੁੰ ਜਿਹੜੀ ਹੈ ਉਹ ਚੁੱਕਣਗੇ। ਕੈਲਾਸ਼ ਗਹਿਲੋਤ ਵੀ, ਸੌਰਵ ਭਾਰਦਵਾਜ ਹੁਣੀ ਔਰ ਇਮਰਾਨ ਹੁਸੈਨ ਵੀ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਣਗੇ ਔਰ ਆਤਿਸ਼ੀ ਜਿਹੜੇ ਆ CM ਦੇ ਤੌਰ ਤੇ ਸਹੁੰ ਚੁੱਕਣਗੇ। ਤਾਂ ਨਵੇਂ ਮੰਤਰੀ ਦੀ ਐਂਟਰੀ ਹੋਈ ਹੈ ਕੈਬਨਿਟ ਦੇ ਵਿੱਚ, ਮੁਕੇਸ਼ ਅਹਿਲਾਵਤ। ਦੱਸ ਦਈਏ ਕਿ ਇਹਨਾਂ ਨੂੰ ਇਸ ਵਾਰ ਮੌਕਾ ਦਿੱਤਾ ਗਿਆ ਹੈ CM ਆਤਿਸ਼ੀ ਹੁਣਾਂ ਦੀ ਕੈਬਨਿਟ ਦੇ ਵਿੱਚ ਸ਼ਾਮਿਲ ਹੋਣ ਦਾ। ਤਾਂ ਪਹਿਲਾਂ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਇੱਕ ਵੱਡਾ ਫੇਰਬਦਲ ਹੈ ਦਿੱਲੀ ਦੀ ਸਿਆਸਤ ਦੇ ਵਿੱਚ। ਅਰਵਿੰਦ ਕੇਜਰੀਵਾਲ ਹੁਣਾਂ ਦੇ ਅਸਤੀਫੇ ਤੋਂ ਬਾਅਦ ਜਿਹੜੀ ਵਿਧਾਇਕ ਦਲ ਦੀ ਮੀਟਿੰਗ ਹੁੰਦੀ ਰਹੀ, ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਆਤਿਸ਼ੀ ਹੁਣਾਂ ਨੂੰ CM ਦਾ ਉਮੀਦਵਾਰ ਚੁਣਿਆ ਗਿਆ, ਤਾਂ ਉਹਨਾਂ ਦੇ ਪੱਖ ਦੇ ਵਿੱਚ ਸਾਰੇ ਜਾਣਿਆਂ ਨੇ ਹਾਮੀ ਭਰੀ ਹੈ ਤੇ ਉਹਨਾਂ ਦਾ ਨਾਮ ਜਿਹੜਾ ਉਹ ਰਾਜਪਾਲ ਦੇ ਅੱਗੇ ਪੇਸ਼ ਕੀਤਾ ਗਿਆ। ਹੁਣ ਸਹੁੰ ਜਿਹੜੀ ਹੈ, ਸ਼ਪਥ ਜਿਹੜੀ ਉਹ ਚੁਕਾਈ ਜਾਵੇਗੀ। ਤਾਂ ਕੈਬਨਿਟ ਦੇ ਵਿੱਚ ਦੱਸਿਆ ਜਾ ਰਿਹਾ ਸੀ, ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਕੈਬਨਿਟ ਦੇ ਵਿੱਚ ਕਿਹੜਾ-ਕਿਹੜਾ ਚੇਂਜ ਹੋ ਸਕਦਾ ਹੈ, ਕਿਹੜਾ-ਕਿਹੜਾ ਨਵਾਂ ਚਿਹਰਾ ਜਿਹੜਾ ਆ ਉਹ ਐਡ ਹੋ ਸਕਦਾ। ਦੱਸ ਦਈਏ ਕਿ ਚਾਰ ਤਾਂ ਪੁਰਾਣੇ ਕੈਬਨਿਟ ਮੰਤਰੀ ਹੀ ਇਸ ਵਾਰ ਫਿਰ CM ਆਤਿਸ਼ੀ ਦੇ ਹੱਕ ਦੇ ਵਿੱਚ ਸਹੁੰ ਚੁੱਕਣਗੇ ਮੰਤਰੀ ਦੇ ਤੌਰ ਤੇ। ਤਾਂ ਉਹ ਨੇ ਗੋਪਾਲ ਰਾਏ, ਕੈਲਾਸ਼ ਗਹਿਲੋਤ, ਸੌਰਵ ਭਾਰਦਵਾਜ ਤੇ ਇਮਰਾਨ ਹੁਸੈਨ। ਔਰ ਇਹਨਾਂ ਦੇ ਨਾਲ ਇੱਕ ਹੋਰ ਨਵਾਂ ਚਿਹਰਾ ਐਡ ਹੋਇਆ, ਮੁਕੇਸ਼ ਅਹਿਲਾਵਤ, ਉਹ ਵੀ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਣਗੇ। ਤਾਂ ਵੱਡਾ ਫੇਰਬਦਲ ਹੈ ਦਿੱਲੀ ਦੀ ਸਿਆਸਤ ਦੇ ਵਿੱਚ। ਹਾਲਾਂਕਿ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਦੇਖਣਾ ਹੋਵੇਗਾ, ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਦਿੱਲੀ ਦੇ ਵਿੱਚ ਹੋਣੀਆਂ ਨੇ, ਉਹਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਦਿੱਲੀ ਦੇ ਲੋਕ ਕਿਸ ਦੇ ਵਿੱਚ ਇੱਕ ਹੋਰ ਮੰਤਰੀ ਨਵਾਂ ਜੁੜ ਚੁੱਕਿਆ ਹੈ। ਜੀ ਹਾਂ, ਇੱਕ ਨਵੇਂ ਮੰਤਰੀ ਕੈਬਨਿਟ ਦੇ ਵਿੱਚ ਸ਼ਾਮਿਲ ਹੋਏ ਨੇ। ਦੱਸ ਦਈਏ ਕਿ CM ਆਤਿਸ਼ੀ ਹੁਣਾਂ ਦੀ ਕੈਬਨਿਟ ਦੇ ਵਿੱਚ ਇੱਕ ਹੋਰ ਨਵੇਂ ਚਿਹਰੇ ਦੀ ਐਂਟਰੀ ਹੋਈ ਹੈ। ਚਾਰ ਮੰਤਰੀ ਪਹਿਲਾਂ ਹੀ ਉਹਨਾਂ ਨੇ ਤਾਂ ਸਹੁੰ ਚੁੱਕੀ ਹੈ, ਨਾਲ ਇੱਕ ਹੋਰ ਨਵੇਂ ਮੰਤਰੀ ਜਿਹੜੇ ਹੈ ਉਹ ਐਡ ਹੋਏ ਨੇ। ਮੁਕੇਸ਼ ਅਹਿਲਾਵਤ ਜਿਹੜੇ ਨੇ ਉਹ ਵੀ ਕੈਬਨਿਟ ਮੰਤਰੀ ਦੀ ਸਹੁੰ ਜਿਹੜੀ ਆ ਉਹ ਚੁੱਕਣਗੇ। ਜੇਕਰ ਗੋਪਾਲ ਰਾਏ ਹੁਣਾਂ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਤੋਂ ਹੀ ਮੰਤਰੀ ਨੇ ਤੇ ਇਸ ਵਾਰ ਫਿਰ ਆਤਿਸ਼ੀ ਹੁਣਾਂ ਦੇ ਵੀ ਕੈਬਨਿਟ ਦੇ ਵਜੋਂ ਸਹੁੰ ਜਿਹੜੀ ਹੈ ਉਹ ਚੁੱਕਣਗੇ। ਕੈਲਾਸ਼ ਗਹਿਲੋਤ ਵੀ, ਸੌਰਵ ਭਾਰਦਵਾਜ ਹੁਣੀ ਔਰ ਇਮਰਾਨ ਹੁਸੈਨ ਵੀ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁੱਕਣਗੇ ਔਰ ਆਤਿਸ਼ੀ ਜਿਹੜੇ ਆ CM ਦੇ ਤੌਰ ਤੇ ਸਹੁੰ ਚੁੱਕਣਗੇ। ਤਾਂ ਨਵੇਂ ਮੰਤਰੀ ਦੀ ਐਂਟਰੀ ਹੋਈ ਹੈ ਕੈਬਨਿਟ ਦੇ ਵਿੱਚ। ਮੁਕੇਸ਼ ਅਹਿਲਾਵਤ, ਦੱਸ ਦਈਏ ਕਿ ਇਹਨਾਂ ਨੂੰ ਇਸ ਵਾਰ ਮੌਕਾ ਦਿੱਤਾ ਗਿਆ ਹੈ CM ਆਤਿਸ਼ੀ ਹੁਣਾਂ ਦੀ ਕੈਬਨਿਟ ਦੇ ਵਿੱਚ ਸ਼ਾਮਿਲ ਹੋਣ ਦਾ। ਤਾਂ ਪਹਿਲਾਂ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਇੱਕ ਵੱਡਾ ਫੇਰਬਦਲ ਹੈ ਦਿੱਲੀ ਦੀ ਸਿਆਸਤ ਦੇ ਵਿੱਚ। ਅਰਵਿੰਦ ਕੇਜਰੀਵਾਲ ਹੁਣਾਂ ਦੇ ਅਸਤੀਫੇ ਤੋਂ ਬਾਅਦ ਜਿਹੜੀ ਵਿਧਾਇਕ ਦਲ ਦੀ ਮੀਟਿੰਗ ਹੁੰਦੀ ਰਹੀ, ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਆਤਿਸ਼ੀ ਹੁਣਾਂ ਨੂੰ CM ਦਾ ਉਮੀਦਵਾਰ ਚੁਣਿਆ ਗਿਆ, ਤਾਂ ਉਹਨਾਂ ਦੇ ਪੱਖ ਦੇ ਵਿੱਚ ਸਾਰੇ ਜਾਣਿਆਂ ਨੇ ਹਾਮੀ ਭਰੀ ਹੈ ਤੇ ਉਹਨਾਂ ਦਾ ਨਾਮ ਜਿਹੜਾ ਉਹ ਰਾਜਪਾਲ ਦੇ ਅੱਗੇ ਪੇਸ਼ ਕੀਤਾ ਗਿਆ। ਹੁਣ ਸਹੁੰ ਜਿਹੜੀ ਹੈ, ਸ਼ਪਥ ਜਿਹੜੀ ਉਹ ਚੁਕਾਈ ਜਾਵੇਗੀ। ਤਾਂ ਕੈਬਨਿਟ ਦੇ ਵਿੱਚ ਦੱਸਿਆ ਜਾ ਰਿਹਾ ਸੀ, ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਕੈਬਨਿਟ ਦੇ ਵਿੱਚ ਕਿਹੜਾ-ਕਿਹੜਾ ਚੇਂਜ ਹੋ ਸਕਦਾ ਹੈ, ਕਿਹੜਾ-ਕਿਹੜਾ ਨਵਾਂ ਚਿਹਰਾ ਜਿਹੜਾ ਆ ਉਹ ਐਡ ਹੋ ਸਕਦਾ। ਦੱਸ ਦਈਏ ਕਿ ਚਾਰ ਤਾਂ ਪੁਰਾਣੇ ਕੈਬਨਿਟ ਮੰਤਰੀ ਹੀ ਇਸ ਵਾਰ ਫਿਰ CM ਆਤਿਸ਼ੀ ਦੇ ਹੱਕ ਦੇ ਵਿੱਚ ਸਹੁੰ ਚੁੱਕਣਗੇ ਮੰਤਰੀ ਦੇ ਤੌਰ ਤੇ। ਤਾਂ ਉਹ ਨੇ ਗੋਪਾਲ ਰਾਏ, ਕੈਲਾਸ਼ ਗਹਿਲੋਤ, ਸੌਰਵ ਭਾਰਦਵਾਜ ਤੇ ਇਮਰਾਨ ਹੁਸੈਨ, ਔਰ ਇਹਨਾਂ ਦੇ ਨਾਲ ਇੱਕ ਹੋਰ ਨਵਾਂ